ਲੋਕਾਂ ਦੀ ਉਹਨਾਂ ਦਾ ਦਰਦ ਸਮਝੋ, ਉਹਦੇ ਵਾਸਤੇ ਸਰਕਾਰ ਕੰਮ ਕਰੇ। ਆ ਇੱਕ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਸਰਕਾਰ ਨੂੰ।
ਭਗਵੰਤ ਮਾਨ ਜੀ ਕਹਿੰਦੇ ਆ ਵੀ ਕੇਂਦਰ ਸਰਕਾਰ ਨੇ ਰੂਰਲ ਡਿਵੈਲਪਮੈਂਟ ਜਿਹੜਾ ਫੰਡ ਹੈ ਉਹ ਰੋਕਿਆ ਹੋਇਆ ਹੈ, ਆਯੁਸ਼ਮਾਨ ਕਾਰਡ ਦਾ ਜਿਹੜਾ ਫੰਡ ਹੈ ਉਹ ਰੋਕਿਆ ਹੋਇਆ ਹੈ, ਜਿਹਦੇ ਕਰਕੇ ਅਸੀਂ ਲੋਕਾਂ ਨੂੰ ਸਹੂਲਤਾਂ ਨਹੀਂ ਦੇ ਸਕਦੇ। ਤਾਂ
ਭਗਵੰਤ ਮਾਨ ਜੀ ਪੰਜ ਹਜ਼ਾਰ ਕਰੋੜ ਦੀ ਗੱਲ ਕਰਦੇ ਆ, ਪਰ ਆਹ ਨਹੀਂ ਦੱਸਦੇ ਨਾਲ ਹੀ ਜਿਹੜੀ ਉਹਨਾਂ ਨੇ ਮੀਟਿੰਗ ਲਈ ਸਾਰੇ ਆਪਣੇ ਜਿਹੜੇ ਐਡਮਿਨਿਸਟ੍ਰੇਟਿਵ ਸੈਕਟਰੀਜ਼ ਦੇ ਨਾਲ ਅੱਠ ਹਜ਼ਾਰ ਕਰੋੜ ਰੁਪਈਆ ਸੈਂਟਰਲ ਗਵਰਨਮੈਂਟ ਦਾ ਅਨਯੂਜ਼ਡ ਇਹਨਾਂ ਕੋਲ ਪਿਆ। ਉਹ ਦਿਨ ਉਹਨਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਪੰਦਰਾਂ ਦਾ ਇਸਤੇਮਾਲ ਕਰੋ ਤਾਂ ਕਿ ਮੈਂ ਜਾ ਕੇ ਮੰਗਣ ਵਾਲਾ ਬਣਾਂ। ਜਿਹੜੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰਦੇ ਸਭ, ਅਗਰ ਉਹਨਾਂ ਦਿਨਾਂ 'ਚ ਤੁਸੀਂ ਯਾਦ ਕਰੋ, ਇਹ ਬਾਈਕਾਟ ਕਰੇ ਬੈਠੇ ਸੀ ਜਦੋਂ ਉੱਥੇ ਪਲੈਨਿੰਗ ਕਮਿਸ਼ਨ ਦੀ ਤੇ ਇਹਨਾਂ ਦੀ ਮੀਟਿੰਗ ਹੋਈ ਸੀਗੀ, ਉਦੋਂ ਉਸ 'ਚ ਇਹਨਾਂ ਨੇ ਪਾਰਟਿਸਿਪੇਟ ਨਹੀਂ ਕੀਤਾ। ਕਹਿੰਦੇ ਅਸੀਂ ਬਾਈਕਾਟ ਕਰਾਂਗੇ ਪ੍ਰਧਾਨ ਮੰਤਰੀ ਦਾ। ਉੱਥੇ ਜਾ ਕੇ ਆਪਣੀ ਗੱਲ ਰੱਖਦੇ, ਹੁਣ ਕੋਰਟ 'ਚ ਜਾ ਕੇ ਬੈਠੇ। ਸੋ ਐਜ਼ ਲੌਂਗ ਐਜ਼ ਕੋਰਟ 'ਚ ਬੈਠੇ, ਤੁਸੀਂ ਅੱਠ ਹਜ਼ਾਰ ਕਰੋੜ ਰੁਪਈਆ ਤਾਂ ਲਓ ਸਭ। ਇੱਕ ਹੀ ਸਟੇਜ ਤੇ ਤੁਸੀਂ ਭਗਵੰਤ ਮਾਨ ਜੀ ਦੀ ਸਟੇਟਮੈਂਟ ਸੁਣੋ, ਉਸੇ ਭਾਸ਼ਣ ਦੇ ਅੰਦਰ ਚਾਲੂ ਕਰਨਗੇ ਕੇਂਦਰ ਸਰਕਾਰ ਵਿਤਕਰਾ ਕਰ ਰਹੀ ਹੈ, ਸਾਨੂੰ ਪੈਸੇ ਨਹੀਂ ਦੇ ਰਹੀ। ਖਤਮ ਕਰਨਗੇ, ਪੰਜਾਬੀਓ ਸਾਡੇ ਕੋਲ ਪੈਸੇ ਦੀ ਕੋਈ ਘਾਟ ਨਹੀਂ, ਅਸੀਂ ਜੋ ਕਹੋਗੇ ਸਰ ਦੇ ਦਿਆਂਗੇ। ਜਿਹੜੇ ਕਹਿੰਦੇ ਸੀ ਆਂਡੇ ਦਾ ਕੰਪਨਸੇਸ਼ਨ ਦਿਆਂਗੇ, ਮੁਰਗੀ ਦਾ ਕੰਪਨਸੇਸ਼ਨ ਦਿਆਂਗੇ, ਕੰਪਨਸੇਸ਼ਨ ਦਾ ਇੱਥੇ ਲੋਕ ਆਪਣੀ ਫਸਲ ਦਾ ਉਡੀਕੀ ਜਾਂਦੇ ਸਰ। ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਮੈਂ ਇਸ ਕਰਕੇ ਕਹਿ ਰਿਹਾ, ਆਪਣੀ ਐਡਵਰਟਾਈਜ਼ਮੈਂਟ ਤੋਂ ਲੋਕ ਤਾਂ ਤੁਹਾਡਾ ਚਿਹਰਾ ਦੇਖੀ ਬੈਠੇ ਆ, ਉਹ ਦੇਖ ਦੇਖ ਕੇ ਖੁਸ਼ ਹੋ ਜਾਂਦੇ ਵੀ ਮੈਂ ਬੜਾ ਪਪੂਲਰ ਹਾਂ, ਹਰੇਕ ਕੋਨੇ ਕੋਨੇ ਦੇ ਅੰਦਰ ਪੰਜਾਬ ਦੇ ਅੰਦਰ ਮੇਰੀ ਫੋਟੋਆਂ ਲੱਗੀਆਂ, ਕੇਜਰੀਵਾਲ ਸਾਹਿਬ ਦੀਆਂ ਲੱਗੀਆਂ।
ਡਾਕਟਰ ਸਾਹਿਬ, ਰੇਤੇ ਦਾ ਰੇਤੇ ਦਾ ਰੇਟ ਉੱਥੇ ਹੀ ਖੜਿਆ ਹੈਗਾ, ਮਾਈਨਿੰਗ ਵੀ ਚੱਲ ਰਹੀ ਜੋਰਾਂ ਤੇ, ਕੀ ਕਹਿਣਾ ਸਰ?
ਮੇਰਾ ਕਹਿਣਾ ਨਹੀਂ ਜੀ, ਖੁਦ ਇਹਨਾਂ ਦੇ ਮੰਤਰੀ ਮੀਤ ਹੇਅਰ ਸਾਹਿਬ ਨੇ ਵਿਧਾਨ ਸਭਾ ਦੇ ਅੰਦਰ ਖੜੇ ਹੋ ਕੇ ਬਾਈ ਚਾਂਸ ਉਹ ਸਵਾਲ ਵੀ ਜਿਹੜਾ ਪੁੱਛਿਆ ਸੀਗਾ, ਕਿਉਂਕਿ ਸਾਡੇ ਵਾਲਾ ਜਿਹੜਾ ਏਰੀਆ ਫਾਜ਼ਿਲਕਾ ਵਾਲਾ ਪਾਸੇ ਸੰਦੀਪ ਜਾਖੜ ਹੋਰਾਂ ਨੇ ਪੁੱਛਿਆ ਸੀਗਾ, ਉਹਦੇ ਜਵਾਬ 'ਚ ਉਹਨਾਂ ਨੇ ਕਿਹਾ ਤੁਸੀਂ ਕਰ ਕਿਉਂ, ਕਹਿੰਦਾ ਨਹੀਂ, ਉਹਨਾਂ ਨੇ ਕਿਹਾ ਸਾਢੇ ਪੰਤਾਲੀ ਰੁਪਈਏ, ਤੁਸੀਂ ਕਹਿੰਦੇ ਪੰਜ ਰੁਪਈਏ ਦਿਆਂਗੇ, ਪੰਤਾਲੀ ਰੁਪਈਏ ਦੇ ਰੇਟ ਦੇ ਨਾਲ ਰੇਤਾ ਵਿਕ ਰਿਹਾ। ਤੇ ਮੀਤ ਹੇਅਰ ਜੀ ਦਾ ਜਵਾਬ ਸੀਗਾ ਜੀ ਅੱਜ ਤਾਈਂ ਤਾਂ ਹੈ, ਪਰ ਅਸੀਂ ਕਾਰਵਾਈ ਕਰ ਰਹੇ ਹਾਂ। ਦੇਖੋ, ਜਦੋਂ ਸਰਕਾਰ ਇਲੈਕਸ਼ਨ ਚੱਲ ਰਹੇ ਸੀਗੇ, ਇੱਕ ਇਹਨਾਂ ਦਾ ਬਿਆਨ ਯਾਦ ਕਰੋ, ਲੋਕ ਭੁੱਲ ਜਾਂਦੇ ਇਹਨਾਂ ਗੱਲਾਂ ਨੂੰ, ਗੌਰ ਨਹੀਂ ਕਰਦੇ। ਉਹਨਾਂ ਨੇ ਕਿਹਾ ਸੀਗਾ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਰੇਤੇ ਚੋਂ ਕੱਢਾਂਗੇ, ਚਾਲੀ ਹਜ਼ਾਰ ਕਰੋੜ ਰੁਪਈਆ ਐਕਸਾਈਜ਼ ਚੋਂ ਕੱਢਾਂਗੇ। ਆ ਨਹੀਂ ਵੀ ਪੈਸਾ ਆ ਨਹੀਂ ਰਿਹਾ, ਪੈਸਾ ਆ ਰਿਹਾ, ਸਭ ਕੱਢ ਰਹੇ ਪੈਸਾ। ਉਹਨਾਂ ਨੇ ਕਿਹਾ ਸੀਗਾ ਕੇਜਰੀਵਾਲ ਸਾਹਿਬ ਨੂੰ ਪਤਾ ਹੈ ਪੈਸਾ ਕਿੱਥੋਂ ਇਕੱਠੇ ਕਰਨਾ ਹੈ, ਕਿਉਂਕਿ ਇਨਕਮ ਟੈਕਸ ਚੋਂ ਆਏ ਹੈ। ਪਰ ਪ੍ਰੋਬਲਮ ਹੈ ਉਹ ਜਿਹੜਾ ਰੇਤੇ ਵਾਲਾ ਪੈਸਾ ਜਿਹੜਾ ਅੱਜ ਵੀ ਪੰਤਾਲੀ ਰੁਪਏ ਵਿਕ ਰਿਹਾ, ਉਹ ਪੰਜਾਬ ਦੇ ਖਜ਼ਾਨੇ 'ਚ ਨਹੀਂ ਜਾ ਰਿਹਾ। ਉਹ ਵੀਹ ਹਜ਼ਾਰ ਕਰੋੜ ਰੁਪਈਆ, ਚਾਲੀ ਹਜ਼ਾਰ ਕਰੋੜ ਰੁਪਈਆ ਦਿੱਲੀ ਵਾਲਿਆਂ ਨੇ ਤਾਂ ਫੜ ਲਿਆ ਜੀ। ਅੱਜ ਜਿਹੜੀ ਵਿਪਾਸਨਾ 'ਚ ਬੈਠੇ ਐਸੇ ਕਰਕੇ ਬੈਠੇ ਹੈ, ਕਿਉਂਕਿ ਦਸਤਖਤ ਆ ਰਹੀ ਹੈ ਸਭ ਘਰੇ। ਅੱਜ ਨਹੀਂ, ਉਹ ਕਹਿੰਦਾ ਜਿਹੜੀ ਮੁਹਾਵਰਾ ਹੈ ਉਲਟ ਹੋ ਜਾਂਦਾ, ਚੰਗਾ ਨਹੀਂ ਲੱਗਦਾ ਇਸ ਨਾਨ ਪਾਰਲੀਮੈਂਟਰੀ ਵੀ ਕਬ ਤੱਕ ਖੈਰ ਮਨਾਓਗੇ। ਉਹ ਤਾਂ ਆ ਗਈ ਦਸ, ਹੁਣ ਤਾਂ ਈਡੀ ਅੱਜ ਨਹੀਂ ਤਾਂ ਤਿੰਨ ਤਰੀਕ ਨੂੰ ਜਾਣਾ ਪਊਗਾ, ਕਦੋਂ ਤਾਈਂ ਵਿਪਾਸਨਾ।
ਉੱਥੇ ਵਾਲਾ ਚਾਲੀ ਹਜ਼ਾਰ ਕਰੋੜ ਰੁਪਏ ਦਾ ਕਾਬੂ ਆ ਗਿਆ, ਪਰ ਉਹਦੇ ਪੰਜਾਬ ਦਾ ਵੀ ਪੈਸਾ ਜਾ ਰਿਹਾ ਸਾਹਿਬ। ਰੇਤਾ ਮਹਿੰਗਾ ਵਿਕ ਰਿਹਾ ਪੰਤਾਲੀ ਰੁਪਏ, ਸਰਕਾਰ ਮੰਨ ਰਹੀ ਹੈ। ਹੋ ਸਕਦਾ ਮੀਤ ਹੇਰ ਜੀ ਨੂੰ ਇਸੇ ਕਰਕੇ ਰਵਾਨਗੀ ਪਾਈ ਹੈ। ਲੋਕ ਤਾਂ ਕਹਿੰਦੇ ਵੀ ਵਿਆਹ ਉਹ ਸ਼ਾਦੀ ਦੇ ਅੰਦਰ ਪ੍ਰਤਾਪ ਬਾਜਵੇ ਨੂੰ ਬੁਲਾ ਲਿਆ, ਇਸ ਕਰਕੇ ਉਤੋਂ ਛੰਡ ਕਰਤਾ। ਪਰ ਮਸਲਾ ਹੈ ਵੀ ਉਹਨਾਂ ਨੇ ਵਿਧਾਨ ਸਭਾ ਦੇ ਅੰਦਰ ਖੜੇ ਹੋ ਕੇ ਮੰਨਿਆ ਵੀ ਹਾਂਜੀ ਜਾਖੜ ਸਾਹਿਬ, ਪੈਸੇ ਤਾਂ, ਸੰਦੀਪ ਜੀ, ਪੈਸੇ ਤਾਂ ਪੰਤਾਲੀ ਰੁਪਏ ਵਿਕ ਰਿਹਾ ਸੀ, ਇਹਦਾ ਇਲਾਜ ਕਰ ਰਹੇ ਹਾਂ। ਅੱਜ ਇਹ ਤਾਂ ਹੋਇਆ ਨਹੀਂ ਸਾਹਿਬ, ਕਿਉਂਕਿ ਵੰਡਿਆ ਜਾ ਰਿਹਾ ਸਭ ਪੈਸਾ, ਜਾ ਕਿੱਥੇ ਰਿਹਾ?
ਜਾਖੜ ਸਾਹਿਬ
ਪੰਜਾਬ ਪੰਜਾਬ ਦੇ ਫਾਇਦੇ ਵਾਸਤੇ ਨਹੀਂ ਇਸਤੇਮਾਲ।
ਜਾਖੜ ਸਾਹਿਬ, ਐਸਵਾਈਐਲ ਤੇ ਕੱਲ ਮੀਟਿੰਗ ਹੋ ਰਹੀ ਹੈ ਔਰ ਤੁਹਾਡੀ ਕੇਂਦਰ 'ਚ ਵੀ ਸਰਕਾਰ ਹੈ ਬੀਜੇਪੀ ਦੀ, ਹਰਿਆਣਾ 'ਚ ਵੀ ਹੈ, ਤੇ ਪੰਜਾਬ ਕਹਿੰਦਾ ਵੀ ਪਾਣੀ ਨਹੀਂ ਜਾਣਾ ਚਾਹੀਦਾ, ਹਰਿਆਣਾ ਮੰਗ ਰਿਹਾ, ਤੇ ਉਹਦੇ ਬਾਰੇ ਪੰਜਾਬ ਬੀਜੇਪੀ ਦਾ ਕੀ ਸਟੈਂਡ ਹੈ?
ਪੰਜਾਬ ਬੀਜੇਪੀ ਦਾ ਸਟੈਂਡ ਬਿਲਕੁਲ ਕਲੀਅਰ ਹੈ ਸਾਹਿਬ। ਸਾਡੇ ਕੋਲ ਪਾਣੀ ਪੂਣੀ ਨਾ ਕਿਤੇ ਦੇਣ ਨੂੰ ਹੋਰ ਹੈ, ਨਾ ਅਸੀਂ ਕਿਤੇ ਜਾਣ ਦਿਆਂਗੇ। ਪ੍ਰੋਬਲਮ ਸੁਨੀਲ ਜਾਖੜ ਜਾਂ ਬੀਜੇਪੀ ਦੇ ਸਟੈਂਡ ਦੀ ਨਹੀਂ, ਪ੍ਰੋਬਲਮ ਹੈ ਭਗਵੰਤ ਮਾਨ ਜੀ ਦੀ। ਕੀ ਕੀ ਕਹਿ ਰਹੇ ਭਗਵੰਤ ਮਾਨ ਜੀ? ਬਾਹਰ ਆ ਕੇ ਕਹਿ ਰਹੇ ਆ ਵੀ ਸਾਡੇ ਕੋਲ ਪਾਣੀ ਦੇਣ ਨੂੰ ਇੱਕ ਬੂੰਦ ਨਹੀਂ। ਸੁਪਰੀਮ ਕੋਰਟ 'ਚ ਜਾ ਕੇ ਕਹਿ ਰਿਹਾ ਵੀ ਮੈਂ ਤਾਂ ਬਣਾਉਣ ਨੂੰ ਤਿਆਰ ਬੈਠਾ, ਇਹ ਕਿਸਾਨ ਤੇ ਇਹ ਜਿਹੜੇ ਆਪੋਜੀਸ਼ਨ ਵਾਲੇ ਬੀਜੇਪੀ ਵਾਲੇ ਬੈਠੇ ਆ, ਮੈਨੂੰ ਬਣਾਉਣ ਨਹੀਂ ਦਿੰਦੇ ਨਹਿਰ। ਮਸਲਾ ਹੈ ਸਾਹਿਬ ਜਿਹਨੂੰ ਲੈ ਕੇ ਅਸੀਂ ਕਿਹਾ ਸੀ ਵੀ ਇਹ ਸਾਰੇ ਮਸਲੇ ਤੇ ਇੱਕ ਲੀਡਰ ਦੀ ਤਰ੍ਹਾਂ ਗੱਲ ਕਰੋ। ਤੁਸੀਂ ਅੱਜ ਕੋਈ ਸਟੇਜ ਆਰਟਿਸਟ ਨਹੀਂ ਰਹਿ ਗਏ। ਉਹ ਕਹਿੰਦੇ ਵੀ ਮੈਂ ਸਟੇਜ ਆਰਟਿਸਟ ਰਿਹਾ, ਮੇਰੀ ਬੜੀ ਆਮਦਨ ਸੀ, ਹੋਣੀ ਹੈ ਸਾਹਿਬ, ਪਰ ਅੱਜ ਤੁਹਾਡੇ ਉੱਤੇ ਜ਼ਿੰਮੇਵਾਰੀ ਪੰਜਾਬ ਦੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਹੈ। ਤੁਸੀਂ ਤਾਂ ਵੰਡ ਪਾ ਰਹੇ ਹੋ। ਅਸੀਂ ਨਾਲ ਲੱਗਣ ਨੂੰ ਤਿਆਰ ਖੜੇ ਸੀਗੇ, ਸਾਰੀ ਆਪੋਜੀਸ਼ਨ, ਚਾਹੇ ਅਕਾਲੀ ਹੈ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਸਾਰੇ ਇਕੱਠੇ ਸੀ ਵੀ ਪੰਜਾਬ ਦਾ ਪਾਣੀ ਨਹੀਂ ਕਿਤੇ ਜਾਣ ਦੇਣਾ। ਉਹਨਾਂ ਨੇ ਮੀਟਿੰਗ ਨਹੀਂ ਬੁਲਾਉਣ ਨੂੰ ਤਿਆਰ ਨਹੀਂ। ਉਹ ਤਾਂ ਅਖਾੜਾ ਬਣਾ ਕੇ ਬਹਿ ਗਿਆ ਵੀ ਆਓ ਮੇਰੇ ਨਾਲ ਤੁਸੀਂ ਘੋਲ ਕਰੋ, ਮੈਂ ਡਿਬੇਟ ਕਰੂੰਗਾ। ਵੀ ਅਸੀਂ ਤਾਂ ਸਹਿਮਤ ਹਾਂ, ਚਲੋ ਤੁਸੀਂ ਦੱਸੋ ਵੀ ਤੁਸੀਂ ਸੁਪਰੀਮ ਕੋਰਟ 'ਚ ਕਿਉਂ ਕਹਿ ਕੇ ਆਏ ਹੋ? ਉਹਦਾ ਕੋਈ ਬਿਆਨ ਨਹੀਂ ਸਾਹਿਬ।
ਡਾਕਟਰ ਸਾਹਿਬ, ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਕਿਹਾ ਜਾਂਦਾ ਵੀ ਮੁਹੱਲਾ ਸਕੀਮ ਜਿਹੜੀ ਅਸੀਂ ਚਲਾਈ ਹੈ, ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਹੋਏ ਆ, ਉਹਦੇ ਲੋਕਾਂ ਨੂੰ ਸੁਵਿਧਾਵਾਂ ਦੇ ਰਹੇ ਹਾਂ, ਸਿਹਤ ਸੁਵਿਧਾਵਾਂ ਵਧੀਆ ਦੇ ਰਹੇ ਹਾਂ, ਪਰ ਦੂਜੇ ਪਾਸੇ ਹਾਲ ਇਹ ਹੈ ਕਿ ਸਿਵਲ ਹਸਪਤਾਲਾਂ ਦੇ ਵਿੱਚ ਅੱਜ ਸਰਕਾਰੀ ਹਸਪਤਾਲਾਂ ਡਾਕਟਰ ਤੱਕ ਨਹੀਂ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਸਭ ਟੋਟਲ ਮੈਂ ਕਹਿ ਰਿਹਾ ਵੀ ਸਰਕਾਰ ਗੁੰਮਰਾਹ ਕਰ ਰਹੀ ਹੈ ਪੂਰੇ ਪੰਜਾਬ ਨੂੰ ਸਾਹਿਬ। ਜਿਹੜੀ ਹੁਣ ਜਿਹੜੇ ਪੰਜ ਹਜ਼ਾਰ ਕਰੋੜ ਰੁਪਏ ਗਿਣਾ ਰਹੇ, ਇਹਦੇ ਵਿੱਚ ਸਾਢੇ ਛੇ ਸੌ ਕਰੋੜ ਰੁਪਇਆ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਹੈ। ਉਹ ਇਸ ਕਰਕੇ ਰੁਕਿਆ ਪਿਆ, ਉਹ ਕਹਿੰਦਾ ਵੀ ਤੁਸੀਂ, ਅਸੀਂ ਤੁਹਾਨੂੰ ਬਣਾਏ ਸੀਗੇ, ਆਰੋਗਿਆ ਕੇਂਦਰ ਬਣਾਏ ਸੀ, ਤੁਸੀਂ ਆਪਦੀ ਫੋਟੋ ਲਾਉਣ ਦੇ ਚੱਕਰ 'ਚ ਉਹ ਪੈਸੇ ਰੋਕੀ ਬੈਠੇ। ਟੋਟਲ ਇਹਦਾ ਟੋਟਲ ਰਿਸਪੌਂਸਿਬਿਲਿਟੀ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਤੇ ਕੇਜਰੀਵਾਲ ਸਾਹਿਬ ਦੀ ਹੈ। ਕੇਜਰੀਵਾਲ ਸਾਹਿਬ ਨੂੰ ਮੈਂ ਇਸ ਕਰਕੇ ਘੜੀਸ ਰਿਹਾ ਸਾਰੇ ਮਸਲੇ ਦੇ ਅੰਦਰ ਕਿਉਂਕਿ he is the de facto chief minister. ਅਸਲ ਚੀਫ ਮਿਨਿਸਟਰ ਤਾਂ ਉਹ ਹੈ, ਭਗਵੰਤ ਮਾਨ ਜੀ ਤਾਂ ਮਖੌਟਾ ਹੈ। ਹੋ ਸਕਦਾ ਵੀ ਆਉਣ ਵਾਲੇ ਪੰਦਰਾਂ ਵੀਹ ਦਿਨਾਂ 'ਚ ਹੁਣ ਆਜ਼ਾਦ ਹੋ ਜਾਣ, ਕਿਉਂਕਿ ਜਾਂ ਤਾਂ ਫਿਰ ਕਹਿੰਦੇ ਸੀ ਨਾ ਸਰਕਾਰ ਸਾਡੀ ਅੰਦਰੋਂ ਚੱਲੂਗੀ, ਦਿੱਲੀ ਦਾ ਤਾਂ ਮੈਨੂੰ ਪਤਾ ਨਹੀਂ ਸਾਡੀ ਪੰਜਾਬ ਵਾਲੀ ਸਰਕਾਰ ਕਿੱਥੋਂ ਚੱਲੂਗੀ, ਉਹ ਵੀ ਉੱਥੇ ਤਿਆਰ ਜਾਇਆ ਕਰਨਗੇ ਗੱਲਬਾਤ ਕਰਨ ਵਾਸਤੇ, ਸ਼ਾਇਦ ਉਦੋਂ ਖੁਦ ਮੁਖਤਿਆਰ ਹੋ ਜਾਣ। ਹਰੇਕ ਚੀਜ਼ ਦਾ ਇੱਕ ਪਹਿਲੂ ਹੁੰਦਾ ਹੈ, ਬੁਰਾਈ ਤੋਂ ਵੀ ਅੱਛਾਈ ਨਿਕਲਦੀ ਹੈ।
ਜਦੋਂ ਹੋ ਸਕਦਾ ਵੀ ਈਡੀ ਵਾਲੀ ਕਾਰਵਾਈ ਪੈ ਜੇ ਤਾਂ ਸ਼ਾਇਦ ਪੰਜਾਬ ਨੂੰ ਖੁਦ ਮੁਖਤਿਆਰੀ ਮਿਲ ਜੇ, ਉਹਦੇ ਬਾਅਦ ਦੇਖਾਂਗੇ। ਬਟ ਰਾਈਟ now ਆ ਜੋ ਕੁਝ ਵੀ ਹੋ ਰਿਹਾ ਇਸ ਮਸਲੇ ਤੇ, ਮੈਡੀਕਲ ਮਸਲੇ ਤੇ, ਮੈਂ ਕੱਲ ਪਰਸੋਂ 'ਚ ਅੱਡ ਇੱਕ ਇਸ਼ੂ ਇਹਨੂੰ ਟੇਕ ਅਪ ਕਰੂੰਗਾ ਸਾਹਿਬ। ਪਟਿਆਲੇ ਦੇ ਅੰਦਰ, ਇੱਥੋਂ ਤੁਹਾਡੇ ਜੜ 'ਚ ਪਟਿਆਲਾ ਹੈ ਜੀ, ਇੱਥੇ ਆ ਕੇ ਕਹਿੰਦੇ ਅਸੀਂ ਕੀ ਕਹਿੰਦਾ ਸਿਹਤਮੰਦ ਪੰਜਾਬ ਮੁਹਿੰਮ ਚਾਲੂ ਕੀਤੀ ਹੈ। ਦਸ ਬੈੱਡ ਦਾ ਵਾਰਡ ਚਲਾ ਕੇ ਸਿਹਤਮੰਦ ਪੰਜਾਬ ਮੁਹਿੰਮ ਚਲਾ ਰਹੇ ਸਾਹਿਬ। ਕਿਹਨੂੰ ਗੁੰਮਰਾਹ ਕਰ ਰਹੇ ਹੈ ਕੇਜਰੀਵਾਲ ਸਾਹਿਬ? ਦਸ ਬੈੱਡ ਦਾ ਉਦਘਾਟਨ ਕਰਨ ਵਾਸਤੇ ਕੇਜਰੀਵਾਲ ਸਾਹਿਬ ਨੂੰ ਲੱਖਾਂ ਰੁਪਈਆਂ ਦਾ ਹਵਾਈ ਆ ਆ ਕੰਮ ਰਹਿ ਗਏ ਜੋ ਮੁੱਖ ਮੰਤਰੀ ਸਾਹਿਬ ਦੇ, ਤੇ ਉਹ ਵੀ ਆਪਣੇ ਆਪ ਨਹੀਂ ਕਰ ਸਕਦੇ, ਦਿੱਲੀਓਂ ਮੁੱਖ ਮੰਤਰੀ ਬੁਲਾ ਕੇ ਕਰਾਉਂਦੇ।
ਤਾਂ ਬਦਲਾਅ ਫਿਰ ਕਿਸ ਚੀਜ਼ ਦਾ ਹੈ?
ਸਭ ਰਾਹੁਲ ਗਾਂਧੀ ਦੇ ਵੱਲੋਂ ਜਿਹੜੀ ਹੈ ਨਵੀਂ ਯਾਤਰਾ ਦੀ ਸ਼ੁਰੂਆਤ, ਰਾਹੁਲ ਗਾਂਧੀ ਦੇ ਵੱਲੋਂ ਜਿਹੜੀ ਹੈ ਨਵੀਂ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਭਾਰਤ ਨਿਆਏ ਬਾਰਾਂ ਸੌ ਕਿਲੋਮੀਟਰ ਦੀ, ਉਹਦੇ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਠੀਕ ਹੈ ਸਰ, ਉਹ ਠੀਕ ਹੈ, ਇਸ ਬਹਾਨੇ ਕਿਸੇ ਨਾ ਕਿਸੇ ਕੰਮ ਲੱਗੇ ਰਹਿਣਗੇ, ਅੱਛੀ ਗੱਲ ਹੈ, it's good for, ਠੀਕ ਹੈ।
सर, राजनीति की बात हो रही है तो पंजाब में अकाली दल के साथ अलायंस की संभावना?
पर सब संभावनाएं कमेंट करने का आज वही बात है, बात जहां वहीं खड़ी है बात आज भी। ये फैसला चंडीगढ़ में बैठ के नहीं होगा, ये फैसला दिल्ली में होगा। किसके साथ समझौता होगा या नहीं होगा, इस पे कुछ भी कहना उचित नहीं होगा। Thank you sir.